ਇਹਨਾਂ ਨੂੰ ਸ਼ਰਮ ਵੀ ਨਹੀਂ ਆਉਂਦੀ, ਕਿਹੜਾ ਦਿਨ ਚੁਣਦੇ ਨੇ ਇਹ ਕਰਨ ਦਾ? ਔਰ ਇਹਦੇ ਆਸਾਰ ਪਹਿਲੇ ਨਜ਼ਰ ਆ ਗਏ ਸੀ। ਅਸੀਂ ਚਾਰ ਸਾਲ ਪਹਿਲਾਂ ਵੀ ਲੜੇ ਸੀ ਸੈਨੇਟ ਦੇ ਇਲੈਕਸ਼ਨ ਲਈ। ਕੀ ਸਾਡੇ ਸਾਰੇ ਪੁਰਾਣੇ ਲੀਡਰ ਇਹ ਦੱਸਣਗੇ ਕਿ ਕਿੰਨਾ ਕੁ ਫੰਡ ਸੀ ਜਿਹੜਾ ਇਹ ਨਹੀਂ ਦੇ ਸਕੇ ਯੂਨੀਵਰਸਿਟੀ ਨੂੰ, ਤੇ ਸੈਂਟਰ ਦੇਣ ਲੱਗਦਾ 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 ਸਾਥੋਂ ਖੋਹ ਲਈ।
ਇੱਕ ਤਾਂ ਜ਼ਖਮਾਂ ਤੇ ਲੂਣ ਭੁੱਕ ਰਹੇ ਆ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬ ਨੂੰ ਵੱਢਤਾ, ਟੁੱਕਤਾ, ਯੂਨੀਵਰਸਿਟੀ ਚੰਡੀਗੜ੍ਹ ਖੋਹ ਲਿਆ, ਪੰਜਾਬੀ ਬੋਲਦੇ ਇਲਾਕੇ ਖੋਹ ਲਏ, ਡੈਮ ਖੋਹ ਲਏ, ਪਾਣੀ ਖੋਹ ਲਏ। ਉਹ ਜਿਹੜਾ ਪੁਨਰਗਠਨ ਐਕਟ ਬਣਿਆ ਅਠੱਤਰ ਉਨਾਸੀ ਅੱਸੀ ਕਲੌਜ ਪਾ ਕੇ, ਉਹ ਸਾਡਾ ਸਾਰੇ ਹੱਕ ਹਕੂਕ ਹੀ ਖੋਹ ਕੇ ਲੈ ਗਏ। ਚੰਡੀਗੜ੍ਹ ਦੀ ਸੈਨੇਟ ਤੇ ਸਿੰਡੀਕੇਟ ਭੰਗ ਕਰਕੇ ਸੈਂਟਰ ਨੇ ਆਪਦੇ ਕੋਲੇ ਕਰ। ਹੁਣ ਉਹ ਤਾਂ ਕੱਲੀ ਨਾਂ ਦੀ, ਕੱਲਾ ਨਾਂ ਰਹਿ ਗਿਆ ਉੱਥੇ Panjab University ਚੰਡੀਗੜ੍ਹ। ਨਾ ਉਹ 'ਚ ਪੰਜਾਬੀ ਬੋਲੀ ਦੀ ਗੱਲ ਹੋਣੀ ਹੈ, ਨਾ ਉਹ 'ਚ ਪੰਜਾਬੀਅਤ ਦੀ, ਨਾ ਕੋਈ ਪੰਜਾਬ ਦੇ ਸਾਹਿਤ ਦੀ ਜਾਂ ਤਿਉਹਾਰ ਦੀ ਗੱਲ ਹੋਣੀ ਹੈ। ਔਰ ਉਹੀ ਗੱਲ, ਲੱਖ ਦੀਆਂ ਲਾਹਨਤਾਂ ਲੋਕਾਂ ਦੇ। ਇੱਕ ਨਵੰਬਰ ਨੂੰ ਇਕੱਠੇ ਹੋਏ ਆ ਦਿਹਾੜੇ ਦੇ ਉੱਤੇ, ਦੋ ਲੱਖ ਚੰਡੀਗੜ੍ਹ 'ਚ ਪੰਜਾਬੀ ਰਹਿੰਦਾ ਹੋਣਾ, ਬੰਦਾ ਇੱਥੇ ਦੋ ਸੌ ਨਹੀਂ ਇਕੱਠਾ ਹੋਇਆ। ਪੰਜਾਬੀ ਸਭ ਤੋਂ ਪਹਿਲਾਂ ਜ਼ੁਲਮ ਦੇ ਜ਼ਬਰ ਦੇ ਖਿਲਾਫ ਲੜਨ ਵਾਲੇ, ਸੰਘਰਸ਼ ਕਰਨ ਵਾਲੇ ਲੋਕ ਸੀ, ਅੱਜ ਸਭ ਤੋਂ ਨਖਿੱਧ ਨਿਕੰਮੇ ਹੋ ਚੁੱਕੇ ਆ। ਕੋਈ ਨਹੀਂ ਬੋਲ ਰਿਹਾ। ਕੋਈ ਇੱਥੇ ਲੱਗਦਾ ਇੱਥੇ ਤੁਹਾਨੂੰ ਦੋ ਦੋ ਕਰੋੜ ਦੀਆਂ ਗੱਡੀਆਂ ਲੈ ਕੇ ਲੰਘਦੇ ਮਿਲਣਗੇ ਆਪਣੇ ਪੰਜਾਬੀ ਪੱਗਾਂ ਵਾਲੇ, ਜਿਹਨਾਂ ਲਈ ਕੋਈ ਸਿਹਤ ਤੇ ਅਸਰ ਨਹੀਂ ਵੀ ਬੋਲੀ ਜਾਂਦੀ ਆ। ਯੂਨੀਵਰਸਿਟੀ ਗਈ, ਡੈਮ ਗਏ, ਉਹ ਸੀਆਈਐਸਐਫ ਦੇ ਹਵਾਲੇ ਕਰਤਾ, ਬੀਬੀਐਮਬੀ, ਉੱਥੇ ਨਹੀਂ ਕੋਈ ਬੋਲ ਰਿਹਾ। ਵਿਹਲੇ ਨਹੀਂ, ਕਮਲੇ ਵੀ ਕਹਿੰਦੇ ਆ। ਬਲਜੀਤ ਸਿੰਘ ਖਾਲਸਾ ਚੰਡੀਗੜ੍ਹ ਦਾ, ਉਹ ਬੰਦੇ ਦੇ ਪੰਦਰਾਂ ਪਰਚੇ ਹੋਣੇ ਆ, ਉਹਨੂੰ ਵੀਹ ਸਾਲ ਹੋ ਗਏ ਬੋਰਡਾਂ ਦੇ ਰੰਗ ਮਾਰਦੇ ਨੂੰ, ਉਹਨੂੰ ਕਹਿੰਦੇ ਆ ਕਮਲਾ।
ਜਦੋਂ ਕਿਸੇ ਕੌਮ ਨੂੰ ਖਤਮ ਕਰਨਾ ਹੈ ਨਾ, ਉਹਦੀ ਜ਼ਬਾਨ ਖੋਹ ਲੋ। ਦੁਨੀਆ ਦੇ ਵਿੱਚ ਅੰਦੋਲਨ ਕੀ ਚੱਲ ਰਹੇ ਨੇ ਕਿ ਆਪਦੇ ਰੀਜਨ ਨੂੰ, ਆਪਦੇ ਖੇਤਰ ਨੂੰ ਵਾਪਸ ਲੌਟੋ।
ਕੱਲ ਦਲਜੀਤ ਤੇ ਬੜੀ ਕੰਟਰੋਵਰਸੀ, ਤੁਸੀਂ ਉਸ ਕੰਟਰੋਵਰਸੀ ਨੂੰ ਕਿਵੇਂ ਦੇਖਦੇ ਹੋ? ਬੜੀ ਵੱਡੇ ਪੱਧਰ ਤੇ, ਹਾਲਾਂਕਿ ਬੜੇ ਉਸ ਲੈਵਲ ਤੇ ਮੇਰੇ ਹਿਸਾਬ ਨਾਲ ਜਿਹੜੇ ਕਿਸਾਨ ਵੀ ਰਾਤ ਬੋਲ ਰਹੇ ਸੀ, ਸ਼ਾਇਦ ਕਈ ਲੋਕ ਇਹ ਕਹਿ ਰਹੇ ਨੇ ਕਿ ਪੰਜਾਬੀਆਂ ਦਾ ਉੱਥੇ ਪਹੁੰਚਣਾ ਹੀ ਬੜੀ ਵੱਡੀ ਗੱਲ ਹੈਗੀ।
ਇਹ ਨੌਨਸੈਂਸ ਗੱਲਾਂ ਨੇ, ਸਾਨੂੰ ਇੱਧਰ ਉਲਝਾਇਆ ਜਾਂਦਾ ਹੈ। ਇਹ ਉਹੀ ਲੋਕ ਨੇ ਜੋ ਸਟੇਜਾਂ ਤੇ ਖੜੇ ਹੋ ਕੇ ਕਹਿੰਦੇ ਨੇ ਸਾਡਾ ਪੰਗਾ ਸਰਕਾਰਾਂ ਨਾਲ ਹੈ, ਅਗਲੇ ਦਿਨ ਉਹਨਾਂ ਹੀ ਵੱਡੇ ਲੀਡਰਾਂ ਨਾਲ, ਪ੍ਰਾਈਮ ਮਿਨਿਸਟਰ ਨਾਲ ਬੈਠੇ ਹੁੰਦੇ ਨੇ। ਜੇ ਪੰਜਾਬੀ ਪੰਜਾਬ 'ਚ ਨਹੀਂ ਬੋਲੀ ਜਾਊ ਆ, ਮੈਨੂੰ ਹਰਿਆਣੇ ਦੇ ਸੱਜਣ ਆਏ, ਆਂਦੇ ਬਾਈ ਜੀ ਅਸੀਂ ਨਾ ਪੰਜਾਬੀ 'ਚ ਇੱਕ ਜਗ੍ਹਾ ਤੇ ਪੇਪਰ ਕਰਵਾਤੇ। ਉਹ ਮੈਂ ਕਿਹਾ ਭਰਾਵਾ ਤੁਸੀਂ ਤਾਂ ਕਰਾਈ ਜਾਂਦੇ ਹੋ, ਸਾਡੇ ਪੰਜਾਬ 'ਚ ਕੀ ਹੋ ਰਿਹਾ? ਪਿੰਡਾਂ 'ਚ ਹਿੰਦੀ ਬੋਲੀ ਜਾ ਰਹੀ ਹੈ।
ਅ, ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਇੱਕ ਨਵੰਬਰ ਹੈ, ਜਦੋਂ ਪੰਜਾਬ ਵੱਖ ਹੋਇਆ ਸੀ, ਪੰਜਾਬ ਜਿਹੜੀ ਭਾਸ਼ਾ ਹੈਗੀ ਪੰਜਾਬੀ ਨੂੰ ਇੱਕ ਦਰਜਾ ਮਿਲਿਆ ਸੀ ਤੇ ਅੱਜ ਇੱਕ ਵੱਡੀ ਖਬਰ ਹੋਰ ਸਾਹਮਣੇ ਆਈ ਹੈ Panjab University ਲੈ ਕੇ, ਜਿੱਥੇ ਕਿ ਉਨਾਹਠ ਸਾਲ ਪੁਰਾਣੀ ਜਿਹੜੀ ਕਿ ਇੱਕ ਸਿੰਡੀਕੇਟ ਅਤੇ ਸੈਨੇਟ ਜਿਹੜੀ ਚੱਲ ਰਹੀ ਸੀ, ਉਸ ਨੂੰ ਹਮੇਸ਼ਾ ਦੇ ਲਈ ਭੰਗ ਕਰ ਦਿੱਤਾ ਗਿਆ ਤੇ ਉਸ ਦੇ ਉੱਪਰ ਆਉਣ ਵਾਲੇ ਸਮੇਂ ਦੇ ਉੱਪਰ ਜਿਹੜਾ ਨੋਟਿਸ ਹੈ ਉਹ ਵੀ ਲਿਆਂਦਾ ਜਾਏਗਾ। ਤੇ ਸਾਡੇ ਨਾਲ ਉਹ ਸ਼ਖਸ ਮੌਜੂਦ ਜਿਹੜੇ ਹਮੇਸ਼ਾ ਪੰਜਾਬ ਦੇ, ਚਾਹੇ ਉਹ ਪਾਣੀ ਹੋਣ, ਚਾਹੇ ਪੰਜਾਬ ਦੀ ਭਾਸ਼ਾ ਹੋਵੇ, ਹਮੇਸ਼ਾ ਚਿੰਤਿਤ ਰਹਿੰਦੇ ਨੇ। ਅਮਿਤੋਜ ਸਿੰਘ ਮਾਨ ਹੈਗੇ ਤੇ Lakha Sidhana ਬਾਈ ਹੈਗੇ ਨੇ। ਸਭ ਤੋਂ ਪਹਿਲਾਂ ਅੱਜ ਉਹ ਦਿਨ ਹੈਗਾ ਜਦੋਂ ਪੰਜਾਬੀ ਆਬਾਦ ਹੋਈ ਸੀ, ਪੰਜਾਬ ਅਲੱਗ ਹੋਇਆ, ਹਰਿਆਣਾ ਅਲੱਗ ਹੋਇਆ, ਹਿਮਾਚਲ ਅਲੱਗ ਹੋਇਆ, ਪਰ ਅੱਜ ਯੂਨੀਵਰਸਿਟੀ ਦੀ ਖਬਰ ਸੁਣ ਕੇ ਸਾਰੇ ਜ਼ਰੂਰ ਹੈਰਾਨ ਹੈਗੇ ਨੇ।
ਇਹਨਾਂ ਨੂੰ ਸ਼ਰਮ ਵੀ ਨਹੀਂ ਆਉਂਦੀ ਕਿ ਕਿ ਕਿਹੜਾ ਦਿਨ ਚੁਣਦੇ ਨੇ ਇਹ ਕਰਨ ਦਾ। ਔਰ ਇਹਦੇ ਆਸਾਰ ਪਹਿਲੇ ਹੀ ਨਜ਼ਰ ਆ ਗਏ ਸੀ। ਅਸੀਂ ਚਾਰ ਸਾਲ ਪਹਿਲਾਂ ਵੀ ਲੜੇ ਸੀ ਸੈਨੇਟ ਦੇ ਇਲੈਕਸ਼ਨ ਲਈ, ਉਦੋਂ ਕਿਵੇਂ ਨਾ ਕਿਵੇਂ ਕਰਕੇ ਸੈਨੇਟ ਬਣਾਤਾ ਸੀ। ਕੀ ਸਾਡੇ ਸਾਰੇ ਪੁਰਾਣੇ ਲੀਡਰ ਇਹ ਦੱਸਣਗੇ ਕਿ ਕਿੰਨਾ ਕੁ ਫੰਡ ਸੀ ਜਿਹੜਾ ਇਹ ਨਹੀਂ ਦੇ ਸਕੇ ਯੂਨੀਵਰਸਿਟੀ ਨੂੰ, ਤੇ ਸੈਂਟਰ ਦੇਣ ਲੱਗਦਾ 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 ਸਾਥੋਂ ਖੋਹ ਲਈ। ਇੱਕੋ ਇੱਕ ਯੂਨੀਵਰਸਿਟੀ ਸੀ ਜਿਹੜੀ ਪੂਰੇ ਦੇਸ਼ 'ਚ ਡੈਮੋਕ੍ਰੈਟਿਕ ਵੇ ਨਾਲ ਚੱਲਦੀ ਸੀ, ਸੈਨੇਟ ਨਾਲ ਚੱਲਦੀ ਸੀ।
ਇੱਕ ਮੇਰਾ ਛੋਟਾ ਜਿਹਾ ਸਵਾਲ ਹੈਗਾ, ਡੈਮੋਕ੍ਰੇਟਿਕ ਵੇ ਤੁਸੀਂ ਜਿਵੇਂ ਗੱਲ ਕੀਤੀ, ਕਿੰਨੇ ਲੀਡਰ ਇੱਥੋਂ ਨਿਕਲੇ ਨੇ? ਹਾਲਾਂਕਿ ਮ- ਸਰਦਾਰ ਮਨਮੋਹਨ ਸਿੰਘ ਵੀ ਇੱਥੋਂ ਨਿਕਲੇ, ਤੇ ਉਹ ਲੀਡਰ ਜਿਹੜੇ ਅੱਜ ਇੱਥੇ